ਓਕੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabar Punjab Di ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਬਠਿੰਡਾ ਦੇ ਅੰਦਰ ਇੱਕ ਛੋਟੀ ਉਮਰ ਦੀ ਬੱਚੀ ਵੱਲੋਂ, ਜੋ ਸਿਰਫ ਮਹਿਜ 9 ਸਾਲ ਦੀ ਉਮਰ ਦੇ ਵਿੱਚ ਹੀ 10ਵੀਂ ਦੀ ਪ੍ਰੀਖਿਆ ਪਾਸ ਕੀਤੀ ਹੈ, ਸਾਡੇ ਨਾਲ ਉਹ ਬੱਚੀ ਹੈ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਮੇਰਾ ਬੇਟਾ, ਬਹੁਤ ਬਹੁਤ ਮੁਬਾਰਕਾਂ।
Thank you.
ਕੀ ਕਹਿਣਾ ਚਾਹੁੰਦੇ ਹੋ ਬੇਟਾ, ਕਿੰਨੀ ਖੁਸ਼ੀ ਹੋਈ ਜਦੋਂ ਤੁਸੀਂ ਛੋਟੀ ਉਮਰ ਦੇ ਵਿੱਚ ਐਡੀ ਵੱਡੀ ਜਿਹੜੀ ਇਹ ਹੈਗੀ ਪਲਾਂਘ ਪੱਟੀ ਹੈ ਤੇ ਉਹ ਸਫਲ ਵੀ ਹੋਏ ਹੋ?
बहुत अच्छा लग रहा है, मतलब ड्रीम था मेरा, वो पूरा हो गया।
आगे क्या ड्रीम है फिर इसके अलावा?
इंजीनियर बनना मुझे, सॉफ्टवेयर या एरोनॉटिकल, इन दोनों में से एक।
कितनी उम्र है इस वक्त आपकी?
इस वक्त मेरे 10 ईयर 1 मंथ है जब मेरा रिजल्ट आया है।
तो आप इससे पहले किस स्कूल में पढ़ते थे, कहाँ तक उस स्कूल में स्टडी करी, फिर आगे स्टडी करी, अब कैसे जी चला?
मैं सबसे पहले नर्सरी, LKG, UKG, first तो मैंने बालवा स्कूल गिद्दड़बाहा की, एंड उसके बाद मैंने बठिंडा में थर्ड क्लास, सेकंड क्लास की, एंड उसके बाद मैंने क्वेश्चन सॉल्व किया, वो कि मतलब 10th का लेवल का था, तो टीचर्स ने मेरा एक टेस्ट लिया, वो भी मेरा अच्छा गया, तो हमने 10th की प्रिपरेशन शुरू की। एंड 9th का एग्जाम देने के बाद मतलब बहुत अच्छा था, कैम्ब्रिज का बोर्ड था, तो हो गया, तो 10th की परमिशन मिल गई मुझे उधर से, तो मैंने 10th का पेपर दिया।
आप जब स्कूल में थे तो उस वक्त जो आपके स्कूल के टीचर थे, उसकी सपोर्ट कैसी रही?
उन्होंने बहुत सपोर्ट किया, मतलब अब तक मुझे जितने भी टीचर्स मिले बहुत अच्छे हैं, सपोर्टिव है एंड बहुत प्यार करते हैं।
ਸਾਡੇ ਨਾਲ ਨਾਇਰਾ ਦੀ ਆਪਣਾ ਮਾਤਾ ਜੀ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕੀ ਨਾਮ ਤੁਹਾਡਾ?
ਤਮੰਨਾ ਕਥੂਰੀਆ।
ਤਮੰਨਾ ਜੀ, ਜੇ ਗੱਲ ਕਰੀਏ, ਬੱਚੀ ਨੇ ਐਡੀ ਵੱਡੀ ਜਿਹੜੀ ਉਪਲਬਧੀ ਹੈ ਉਹ ਹਾਸਲ ਕੀਤੀ ਹੈ, ਛੋਟੀ ਜਿਹੀ ਹੈ ਇਹ, ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਖੁਸ਼ੀ ਹੋਈ ਹੈ?
ਸਰ, ਬਹੁਤ ਜ਼ਿਆਦਾ ਖੁਸ਼ੀ ਹੈ, ਇਹਦਾ ਡ੍ਰੀਮ ਪੂਰਾ ਹੋ ਗਿਆ। ਇਹ ਅੰਡਰ ਏਜ 'ਚ ਹੀ ਕਰਨਾ ਚਾਹੁੰਦੀ ਸੀ ਸਾਰਾ ਕੁਝ। ਇਹਦੇ ਤੋਂ ਪਹਿਲੇ ਆਪਣੇ ਇੱਥੇ ਯੰਗੈਸਟ ਪਾਇਲਟ ਹੈ ਸਾਕਸ਼ੀ, ਉਹਨਾਂ ਨਾਲ ਮਿਲੀ ਹੈ ਤੇ ਉਹਨਾਂ ਤੋਂ ਨੂੰ ਦੇਖ ਕੇ ਹੀ ਥੋੜਾ ਮੋਟੀਵੇਟ ਹੋਈ ਸੀ ਕਿ ਮੈਂ ਵੀ ਅੰਡਰ ਏਜ 'ਚ ਕੁਝ ਤਾਂ ਕਰ ਹੀ ਸਕਦੀ ਹਾਂ। ਤਾਂ ਇਹਨੇ ਚੂਜ਼ ਕੀਤਾ ਕਿ ਮੈਂ ਅੰਡਰ ਏਜ 10th ਕਰੂੰਗੀ ਤੇ ਉਹ ਇਹਨੇ ਅਚੀਵ ਵੀ ਕੀਤਾ।
ਤੁਸੀਂ ਕਿਸ ਤਰ੍ਹਾਂ, ਜੇ ਆਪਾਂ ਗੱਲ ਕਰੀਏ, ਤੁਸੀਂ ਕੀ ਕੰਮ ਕਰਦੇ ਹੋ ਤੇ ਇਹਨਾਂ ਦੇ ਜਿਹੜੇ ਫਾਦਰ ਸਾਹਿਬ ਨੇ ਉਹ ਕੰਮ ਕਰਦੇ ਨੇ?
ਇਹਦੇ ਪਾਪਾ ਫਾਰਮਾਸਿਊਟਿਕਸ ਕੰਪਨੀ ਦੇ ਵਿੱਚ ਹੈ ਤੇ ਉਹ ਵਿਆਤਰਿਸ ਕੰਪਨੀ ਹੈ ਅਮਰੀਕਾ ਦੀ, ਅਮਰੀਕਾ ਬੇਸਡ ਹੈ, ਉਹਦੇ ਚ ਜੌਬ ਕਰਦੇ ਆ। ਤੇ ਮੈਂ ਪਿੱਛੇ ਇਹਦੀ 10th ਤੋਂ ਪਹਿਲਾਂ ਸਾਇੰਸ ਟੀਚਰ ਰਹੀ ਹਾਂ, ਸਨਾਵਰ ਸਕੂਲ ਚ ਮੈਂ ਟੀਚ ਕੀਤਾ ਹੈ। ਇਹਦੇ ਇਲਾਵਾ ਮੇਰਾ ਆਪਦਾ ਇੰਸਟੀਚਿਊਟ ਹੁੰਦਾ ਸੀ ਗਿੱਦੜਬਾਹਾ ਫੋਕਸ।
10ਵੀਂ ਫਿਰ ਇਹਨੇ ਜਿਹੜੀ ਇਹ ਇਸ ਵਕਤ ਜਿਹੜੀ ਕੀਤੀ ਹੈ, ਉਹ ਕਿਸ ਤਰ੍ਹਾਂ ਕੀਤੀ ਹੈ, ਜਿਹੜੀ ਇਸ ਤਰ੍ਹਾਂ ਇਹ ਅੱਗੇ ਅੱਗੇ ਜਾ ਕੇ?
ਇਹਨੇ ਥਰਡ ਤੱਕ ਤਾਂ ਨਾਰਮਲ ਸਟੱਡੀਜ਼ ਹੀ ਕੀਤੀਆਂ। ਥਰਡ ਦੇ ਵਿੱਚ ਇਹਨੇ ਫੋਰਥ, ਫਿਫਥ, ਸਿਕਸਥ ਦੀਆਂ ਬੁੱਕਸ ਨਾਲ ਕਰ ਲਈਆਂ ਸੀਗੀਆਂ, ਕਿਉਂਕਿ ਇਹ ਪਹਿਲੇ ਚੈਸ ਪਲੇਅਰ ਰਹੀ ਹੈ, ਤਾਂ ਇਹ ਚੈਸ ਦੀ ਬੁੱਕਸ ਕਰਦੀ ਹੁੰਦੀ ਸੀ। ਸਾਨੂੰ ਲੱਗਿਆ ਵੀ ਇਹ ਮਤਲਬ ਬਾਕੀ ਰੀਡਿੰਗ ਵਾਲੀ ਬੁੱਕਸ ਵੀ ਕਰ ਸਕਦੀ ਹੈ, ਤਾਂ ਅਸੀਂ ਜਸਟ ਫਨ ਵੇ ਚ ਇਹਨੂੰ ਜਿਵੇਂ ਰੀਡਿੰਗ ਸਟਾਰਟ ਕਰਵਾਤੀ, ਬਟ ਦੇਖਿਆ ਵੀ ਇਹਨੂੰ ਕਾਫੀ ਕੁਝ ਯਾਦ ਵੀ ਰਹਿ ਰਿਹਾ ਸੀ, ਤਾਂ ਅਸੀਂ ਸੋਚਿਆ ਵੀ ਪ੍ਰੋਪਰਲੀ ਕਨਸੈਂਟਰੇਟ ਕਰਕੇ ਅਗਰ ਕਰਵਾਇਆ ਜਾਏ ਤਾਂ ਇਹ ਕਰ ਸਕਦੀ ਹੈ। ਫਿਰ ਅਸੀਂ ਇਹਨੂੰ ਮਤਲਬ ਸਾਰੀ ਬੁੱਕਸ ਕਰਵਾਈਆਂ ਫੋਰਥ ਤੋਂ ਲੈ ਕੇ 9th ਤੱਕ ਦੀਆਂ। ਉਹਦੇ ਬਾਅਦ ਇਹਦਾ ਪੈਨਲ 'ਚ ਇੰਟਰਵਿਊ ਦਵਾਇਆ, ਕੈਂਬਰਿਜ ਬੋਰਡ ਦੇ ਪੈਨਲ ਨੇ ਇਹਨੂੰ ਸਿਲੈਕਟ ਕੀਤਾ, ਉਹਨਾਂ ਨੇ ਸਪੈਸ਼ਲ ਪਰਮਿਸ਼ਨ ਦਿੱਤੀ 10th ਵਾਸਤੇ ਤੇ ਉਹਦੇ ਬਾਅਦ ਇਹਨੇ 10th ਦੇ ਐਗਜ਼ਾਮਸ ਦਿੱਤੇ ਤੇ ਕਲੀਅਰ ਵੀ ਕੀਤੇ ਆ ਬਹੁਤ ਵਧੀਆ ਨੰਬਰਾਂ ਨਾਲ, ਤੇ ਇਹਨੂੰ ਕੈਂਬਰਿਜ ਤੋਂ ਆਈਸ ਦਾ ਸਰਟੀਫਿਕੇਟ ਵੀ ਇਸ਼ੂ ਹੋਇਆ।
ਕੋਈ ਇਸ ਨੇ ਜਿਹੜਾ ਐਕਸਟਰਾ ਕਲਾਸ ਲਗਾਈਆਂ ਜਾਂ ਕੋਈ ਟਿਊਸ਼ਨ ਲਗਾਈ ਜਾਂ ਇਹ ਸਿਰਫ ਆਪਣੇ ਇੱਥੇ ਅੰਦਰ ਬੈਠ ਕੇ ਸਟੱਡੀ ਕਰਦੀ ਸੀ?
ਨਹੀਂ ਸਰ, ਇਹਨੂੰ ਆਕਾਸ਼ ਇੰਸਟੀਚਿਊਟ ਦੇ ਟੀਚਰਸ ਨੇ ਉਸ ਚੀਜ਼ ਵਾਸਤੇ ਬਹੁਤ ਸਪੋਰਟ ਕੀਤਾ ਹੈ। ਉਹਨਾਂ ਨੇ ਹਾਂ, ਮਤਲਬ ਜਿਹੜੀਆਂ ਚੀਜ਼ਾਂ ਮੈਨੂੰ ਨਹੀਂ ਆ ਰਹੀਆਂ ਸੀ, ਮੈਥਸ ਮੇਰਾ ਕਾਫੀ ਵੀਕ ਆਪਾਂ ਕਹਿ ਸਕਦੇ ਹਾਂ, ਉਨਾ ਸਟਰੋਂਗ ਨਹੀਂ ਸੀ ਜਿੰਨਾ ਕਿ ਇਹਦਾ ਟਫ ਸੀ IGCSE Cambridge board ਦਾ। ਤੇ ਉਹਨਾਂ ਨੇ ਜਿਵੇਂ ਫਿਜ਼ਿਕਸ ਦੇ ਵੀ ਕਾਫੀ ਟੌਪਿਕ ਸੀ ਜਿਹੜੇ ਕਿ ਮਤਲਬ ਆਪਾਂ ਉਨਾ ਵਧੀਆ ਨਹੀਂ ਕੀਤੇ ਹੁੰਦੇ, ਕਿਉਂਕਿ ਮੈਂ ਬਾਇਓਲੋਜੀ ਟੀਚਰ ਹਾਂ, ਮੈਡੀਕਲ ਦੀ ਸਟੂਡੈਂਟ ਰਹੀ ਹਾਂ। ਤੇ ਫਿਰ ਫਿਜ਼ਿਕਸ ਦੇ ਜਿਵੇਂ ਹੋ ਗਏ ਆ, ਜਿਹੜੇ ਵੀ ਐਕਸਟਰਾ ਟੌਪਿਕਸ ਹੋ ਗਏ, ਉੱਥੋਂ ਆਕਾਸ਼ ਇੰਸਟੀਚਿਊਟ ਦੇ ਟੀਚਰਸ ਹੈ, ਰੋਸ਼ਨ ਸਰ ਹੈ, ਉਹ ਫਿਜ਼ਿਕਸ ਕਰਵਾਉਂਦੇ ਆ, ਉਹਨਾਂ ਨੇ ਕਰਵਾਏ ਐਕਸਟਰਾ ਟੌਪਿਕਸ। ਮਹਿਕ ਮੈਮ ਨੇ ਕੈਮਿਸਟਰੀ ਦੇ ਕਾਫੀ ਟੌਪਿਕਸ 'ਚ ਹੈਲਪ ਕੀਤੀ ਤੇ ਮੈਥ ਸਾਰਾ ਧਰਮਿੰਦਰ ਸਰ ਨੇ ਕਰਵਾਇਆ ਆਕਾਸ਼ 'ਚੋਂ।
ਸਟੱਡੀ ਦੀ ਗੱਲ ਕਰੀਏ, ਕਿੰਨਾ ਟਾਈਮ ਇਹ ਆਪਣਾ ਸਟੱਡੀ ਕਰਦੀ, ਫਿਰ ਇਹ ਖੇਡਣ ਵੀ ਜਾਂਦੀ ਹੋਣੀ ਹੈ ਜਾਂ ਹੋਰ ਵੀ ਕੋਈ ਸ਼ੌਂਕ ਹੋਣੇ ਇਹਨਾਂ ਦੇ, ਸਟੱਡੀ ਕਿੰਨਾ ਟਾਈਮ ਕਰਦੀ ਸੀ?
ਇਹ ਸਟੱਡੀ 4 ਆਵਰਸ ਆਪਾਂ ਕਹਿ ਸਕਦੇ ਹਾਂ ਵੀ 4 ਘੰਟੇ ਸਟੱਡੀ ਕਰਦੀ ਹੈ, ਬਾਕੀ ਟਾਈਮ ਇਹ ਖੇਲਦੀ ਹੈ, ਕਦੇ ਬੈਡਮਿੰਟਨ ਖੇਲ ਲਿਆ, ਕਦੇ ਚੈਸ ਖੇਲ ਲਈ, ਐਦਾਂ ਦੀ ਐਕਟੀਵਿਟੀਜ਼, ਕਦੇ ਰਨਿੰਗ ਕਰ ਲਈ, ਕਦੇ ਡਾਂਸ ਕਰ ਲਿਆ।
ਜਿਵੇਂ ਬਾਕੀ ਬੱਚੇ ਕਰਦੇ ਆ।
ਅਗਲਾ ਕੀ ਫਿਰ ਇਸ ਦਾ ਏਮ ਕੀ ਹੈ, ਅੱਗੇ ਇਹਨੂੰ ਕਿੱਥੋਂ ਤੱਕ ਲੈ ਕੇ ਜਾਣਾ ਹੈ?
ਸਰ, ਇਹ ਜੇਈ ਦੀ ਤਿਆਰੀ ਕਰ ਰਹੀ ਹੈ ਕਿਉਂਕਿ ਇਹ ਇੰਜੀਨੀਅਰ ਬਣਨਾ ਚਾਹੁੰਦੀ ਹੈ ਤੇ ਉਸ ਚੀਜ਼ 'ਚ ਇਹਨੂੰ ਟੀਚਰ ਸਪੋਰਟ ਵੀ ਬਹੁਤ ਕਰ ਰਿਹਾ ਹੈ। ਇਹ ਆਕਾਸ਼ ਇੰਸਟੀਚਿਊਟ ਜਾ ਰਹੀ ਹੈ। ਇਹਦੇ ਇਲਾਵਾ ਅਗਰ ਆਪਾਂ ਗੱਲ ਕਰੀਏ ਤਾਂ ਆਰਡੀ ਸਰ ਹੈ, ਉਹ ਸਾਡੇ ਨੇਬਰਸ ਹੀ ਹੈ, ਤਾਂ ਉਹਨਾਂ ਨੇ ਬਹੁਤ ਸਪੋਰਟ ਕੀਤਾ ਹੈ। ਜਿਵੇਂ ਵੀ ਇਹ ਕਹਿੰਦੀ ਹੈ ਵੀ ਮੈਨੂੰ ਆਹ ਟੌਪਿਕ ਸਮਝ ਨਹੀਂ ਆਇਆ ਜਾਂ ਮੈਨੂੰ ਦੁਬਾਰਾ ਕਰਵਾ ਦਿਓ। ਇਹਦੇ ਇਲਾਵਾ ਫਿਜ਼ਿਕਸ ਦੇ ਮੋਹਿਤ ਸਰ, ਕਿਰਨ ਸਰ ਇਹਦੀ ਬਹੁਤ ਹੈਲਪ ਕਰ ਰਹੇ ਆ ਉਹ ਚੀਜ਼ਾਂ 'ਚ।
ਜੇ ਆਪਾਂ ਗੱਲ ਕਰੀਏ ਕਿਸੇ ਵੀ ਇਸ ਨੂੰ ਕੋਈ ਮੇਲ ਵੀ ਹੈ ਕਿਸੇ ਬੁੱਕ ਦੇ ਵਿੱਚ ਇਹਦਾ ਨਾਮ ਰਿਕਾਰਡ ਕਰਨਾ, ਕਿਹੜੀ ਕਿੱਥੋਂ ਮਿਲਿਆ?
ਹਾਂ, ਇੰਡੀਆ ਬੁੱਕ ਆਫ ਰਿਕਾਰਡ ਤੋਂ ਆਪਣੇ ਕੋਲੋਂ ਮੇਲ ਆਈ ਹੈ। ਉਹਦੇ 'ਚ ਹਜੇ ਆਪਾਂ ਪ੍ਰੋਸੀਡ ਕਰਨਾ ਹੈ ਕਿਉਂਕਿ ਇਹਦਾ ਰਿਜ਼ਲਟ ਹੁਣੇ ਹੀ ਆਇਆ ਤਾਂ ਅਸੀਂ ਹਜੇ ਪ੍ਰੋਸੀਡ ਕੀਤਾ ਨਹੀਂਗਾ। ਮੇਬੀ ਇਹਦਾ ਉਹਦੇ 'ਚ ਵੀ ਨਾਮ ਆ ਜਾਏਗਾ।
ਨਾਇਰਾ ਬੇਟਾ, ਜੇ ਗੱਲ ਕਰੀਏ ਅੱਜ ਕੱਲ ਦੇ ਜਿਹੜੇ ਛੋਟੀ ਉਮਰ ਦੇ ਬੱਚੇ ਨੇ, ਉਹ ਜ਼ਿਆਦਾਤਰ ਮੋਬਾਈਲ ਦੇ ਵਿੱਚ ਬਿਜ਼ੀ ਰਹਿੰਦੇ ਆ, ਸੋਸ਼ਲ ਮੀਡੀਆ ਬਹੁਤ ਦੇਖਦੇ ਆ। ਤੁਸੀਂ ਵੀ ਦੇਖਦੇ ਹੋ ਸੋਸ਼ਲ ਮੀਡੀਆ ਜਾਂ ਕੋਈ ਹੋਰ ਇਸ ਤਰ੍ਹਾਂ ਦੀ?
मैं देखती हूँ, मैं उसमें पढ़ाई की चीजें भी देखती हूँ और तारक मेहता का उल्टा चश्मा देखती हूँ एंड वो बहुत इंटरेस्टिंग चीज है एंड उससे मुझे सब कुछ, बहुत कुछ सीखने को भी मिलता है। 2 दिन पहले एक लड़की ने मुझसे क्वेश्चन पूछा, मतलब गुजरात के बारे में, तो जेठालाल उसमें जो है वो गुजरात का है, तो उसका क्वेश्चन मुझे आता था कच्छ। सो उसने मुझे मतलब स्टडी में भी अच्छा सपोर्ट हुआ है एंड इंटरेस्ट भी बना है।
ਸਭ ਤੋਂ ਜ਼ਿਆਦਾ ਜਿਹੜੇ ਹੈ ਤੁਹਾਡੇ ਘਰ ਦੇ ਅੰਦਰ ਮੰਮਾ ਪਾਪਾ ਦੀ ਸਪੋਰਟ ਰਹੀ ਹੈ ਜਾਂ ਹੋਰ ਵੀ ਕਿਸੇ ਦੀ ਸਪੋਰਟ ਹੈ?
मुझे मेरे दादू दादी, मम्मा पापा एंड सिस्टर सबकी सपोर्ट रही है, पर सबसे ज्यादा मुझे मेरे मदर फादर की सपोर्ट रही है।
आगे क्या क्या ड्रीम है ਜੀ ਗੱਲ ਕਰੀਏ?
आगे मेरा यही ड्रीम है कि मैं इंजीनियर बन जाऊं, एरोनॉटिकल या फिर सॉफ्टवेयर।
ਬਿਲਕੁਲ ਜੀ, ਇਹ ਹੈ ਨਾਇਰਾ ਬੇਟੀ ਜਿਸ ਦੀ ਸਿਰਫ 9 ਸਾਲ ਦੀ ਹਜੇ ਤੱਕ ਲਗਭਗ ਦੇ ਇਹਦੀ ਉਮਰ ਹੈ ਤੇ 10ਵੀਂ ਦੀ ਪ੍ਰੀਖਿਆ ਇਸ ਨੇ ਜਿਹੜੀ ਹੈ ਉਹ ਪਾਸ ਕਰ ਲਈ ਹੈ ਤੇ ਅੱਗੇ ਇਸ ਨੇ ਜਿਹੜਾ ਹੈਗਾ ਜੇਈ ਦੀ ਇਸ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ ਤੇ ਉਸ ਦੇ ਵਿੱਚ ਵੀ ਇਹਨਾਂ ਨੇ ਸੌਫਟਵੇਅਰ ਇੰਜੀਨੀਅਰ ਬਣਨ ਦੀ ਇੱਛਾ ਹੈ ਤੇ ਅਸੀਂ ਦੁਆ ਕਰਦੇ ਹਾਂ ਕਿ ਇਹਨਾਂ ਦੀ ਇਹ ਇੱਛਾ ਜਿਹੜੀ ਉਹ ਜਲਦੀ ਪੂਰੀ ਹੋਵੇ। Khabar Punjab Di ਲਈ ਬਠਿੰਡਾ ਤੋਂ ਜਸਕਰਨਵੀਰ ਦੀ ਰਿਪੋਰਟ।